ਟਿੱਪਰ ਵਾਲੇ ਨੂੰ ਤੰਗ ਕਰਦੇ ਆ, ਟਿੱਪਰ ਵਾਲੇ ਸਾਡੇ ਮਿੱਟੀ ਨਹੀਂ ਸਿੱਟਦੇ। ਅਸੀਂ ਹੁਣ ਮਿੱਟੀ ਸਾਡੇ ਘਰ ਤਾਂ ਬਣਦੀ ਨਹੀਂ, ਜ਼ਿਮੀਂਦਾਰਾਂ ਤੋਂ ਲੈਣੀ ਆ। ਲੇਬਰਾਂ ਦਾ ਮੁੱਦਾ ਇਹ ਆ ਵੀ ਲੇਬਰ ਨੂੰ ਅਸੀਂ ਪੈਸੇ ਦਿੰਦੇ ਆ ਵੀ ਐਡਵਾਂਸ ਚਲੋ ਥੋੜ੍ਹੇ ਬਾਹਲੇ ਦੇਣੇ ਪੈਂਦੇ ਆ, ਉਹ ਫਿਰ ਸਾਨੂੰ ਉਸ ਨੂੰ ਲੈ ਕੇ ਕੰਪਲੇਂਟ ਕਰ ਦਿੰਦੇ ਨੇ ਹਾਈ ਕੋਰਟ 'ਚ, ਮੰਨ ਲਿਓ ਹਾਈ ਕੋਰਟ ਦੇ ਵਿੱਚ ਜਾਂ ਪੁਲਿਸ ਕੰਪਲੇਂਟ ਜਾਂ ਡੀ ਸਾਹਿਬ ਕੋਲ ਵੀ ਸਾਨੂੰ ਤਾਂ ਜੀ ਬੰਧੂਆ ਬਣਾਇਆ ਹੋਇਆ ਇਹਨਾਂ ਨੇ। ਸਾਡਾ ਕੰਮ ਵੀ ਬੰਦ ਹੋ ਜਾਂਦਾ ਅਤੇ ਸਾਡੇ ਪੈਸੇ ਵੀ ਜਿਹੜੇ ਦਿੱਤੇ ਉਹ ਵੀ ਗਏ ਅਤੇ ਸਾਡਾ ਉਹ ਸਾਡੇ 'ਤੇ ਉਲਟਾ ਧਮਕੀਆਂ ਹੁੰਦੀਆਂ ਵੀ ਤੁਹਾਡੇ 'ਤੇ ਕੇਸ ਬਣਾਵਾਂਗੇ ਅਸੀਂ। ਜਦੋਂ ਸਾਡੇ ਮਸਲੇ ਹੱਲ ਹੋ ਜਾਣਗੇ ਅਸੀਂ ਚਲਾਵਾਂਗੇ, ਨਹੀਂ ਇਹ ਕੰਮ ਕਰਨ ਦਾ ਕੋਈ ਫਾਇਦਾ ਹੀ ਨਹੀਂ। ਸਾਨੂੰ ਪਤਾ ਨਹੀਂ ਕਿਉਂ ਵਾਰ-ਵਾਰ ਸਾਡੇ 'ਤੇ ਲਾਗੂ ਕਰ ਦਿੰਦੇ ਨੇ ਚੀਜ਼, ਪ੍ਰੋਬਲਮ ਹੁੰਦੀ ਆ ਗੌਰਮੈਂਟ ਦੀ ਅਤੇ ਲਾਗੂ ਕਰ ਦਿੰਦੇ ਨੇ ਸਾਡੇ 'ਤੇ। ਹਰੇਕ ਭੱਠੇ ਵਾਲਾ ਪੰਜ ਪੰਜ ਸੌ ਬੰਦੇ ਨੂੰ ਰੁਜ਼ਗਾਰ ਦੇ ਰਿਹਾ, ਘੱਟੋ ਘੱਟ ਪੰਜ ਸੌ ਬੰਦੇ ਨੂੰ।
ਜੀ। ਜੀ।
ਕਿੰਨੇ ਇੰਪਲੋਇਮੈਂਟ ਖਤਮ ਹੋਊਗੀ, ਬੇਰੁਜ਼ਗਾਰੀ ਵਧੂਗੀ।
ਜੀ।
ਮਾਮਲਾ ਇਹ ਆ ਵੀ ਅੱਜ ਤਕਰੀਬਨ ਸਾਡੇ ਪਚਾਨਵੇਂ ਪਰਸੈਂਟ ਭੱਠਿਆਂ ਦੇ ਮਾਲਕ ਇੱਥੇ ਆਏ ਸੀ ਔਰ ਸਾਰਿਆਂ ਨੇ ਇਹ ਬਹੁਤ ਤਕਲੀਫਾਂ ਦੇ। ਫਿਰ ਉਸ ਤੋਂ ਬਾਅਦ ਜਿਹੜਾ ਮਾਈਨਿੰਗ ਦਾ ਮੁੱਦਾ ਸੀਗਾ, ਮਾਈਨਿੰਗ ਦੇ ਮੁੱਦੇ ਦੇ ਵਿੱਚ ਕਾਫੀ ਚਿਰ ਤੋਂ ਸਾਡੇ 'ਤੇ ਇਨਵਾਇਰਮੈਂਟ ਕਲੀਅਰੈਂਸ ਲਾਤੀ ਸੀ ਵੀ ਪਹਿਲਾਂ ਇਨਵਾਇਰਮੈਂਟ ਕਲੀਅਰੈਂਸ ਲਾਓ ਫਿਰ ਮਿੱਟੀ ਪੁੱਟੋ, ਠੀਕ ਹੈ ਜੀ। ਪਹਿਲਾਂ ਤਾਂ ਚਾਰ ਫੁੱਟ ਮਿੱਟੀ ਪੁੱਟਦੇ ਸੀ ਅਸੀਂ, ਫਿਰ ਸਾਨੂੰ ਤਿੰਨ ਫੁੱਟ ਕਹਿ ਦਿੱਤਾ ਸੀ ਉਹਨਾਂ ਨੇ ਪਿੱਛੇ ਵੀ ਤਿੰਨ ਫੁੱਟ ਤੋਂ ਵੱਧ ਨਹੀਂ ਪੁੱਟਣੀ। ਲੇਕਿਨ ਉਸ ਟਾਈਮ ਲਈ ਉਹਨਾਂ ਨੇ ਇਨਵਾਇਰਮੈਂਟ ਕਲੀਅਰੈਂਸ ਹਟਾ ਵੀ ਲਈ ਸੀ। ਹੁਣ ਪੰਜ ਕੁ ਸਾਲ ਹੋ ਗਏ ਹਟਾਈ, ਤਿੰਨ ਪੰਜ ਚਾਰ ਸਾਲ ਹੋ ਗਏ।
ਹਾਂਜੀ, ਚੰਨੀ ਸਰਕਾਰ।
ਲੇਕਿਨ ਫਿਰ ਹੁਣ ਦੁਬਾਰੇ ਫਿਰ ਲਾਗੂ ਕਰਤੀ ਵੀ ਪਹਿਲਾਂ ਕਲੀਅਰੈਂਸ ਲਾਓ ਫਿਰ ਇਹ ਤੁਹਾਡੀ ਮਿੱਟੀ ਪੁੱਟਣ ਅਸੀਂ ਦੇਵਾਂਗੇ। ਫਿਰ ਕੀ ਹੋਇਆ, ਹੁਣ ਉਹਦਾ ਰਿਜ਼ਲਟ ਕੀ ਨਿਕਲਿਆ ਵੀ ਕਈ ਮਹਿਕਮਿਆਂ ਨੂੰ ਇਹਦਾ ਫਾਇਦਾ ਚੱਕਣ ਦਾ ਮੌਕਾ ਮਿਲ ਗਿਆ, ਅਤੇ ਕਿਉਂਕਿ ਉਹ ਕਹਿੰਦੇ ਆ ਵੀ ਇਨਵਾਇਰਮੈਂਟ ਦਿਖਾਓ, ਸਾਡੇ ਕੋਲ ਹੁੰਦੀ ਨਹੀਂ। ਫਿਰ ਉਹ ਟਿੱਪਰ ਵਾਲਿਆਂ ਨੂੰ ਤੰਗ ਕਰਦੇ ਆ, ਟਿੱਪਰ ਵਾਲੇ ਸਾਡੇ ਮਿੱਟੀ ਨਹੀਂ ਸਿੱਟਦੇ। ਅਸੀਂ ਹੁਣ ਮਿੱਟੀ ਸਾਡੇ ਘਰ ਤਾਂ ਬਣਦੀ ਨਹੀਂ, ਜ਼ਿਮੀਂਦਾਰਾਂ ਤੋਂ ਲੈਣੀ ਆ ਅਸੀਂ।
ਜੀ।
ਹੁਣ ਉਹ ਲੈਣੀ ਬੜੀ ਔਖੀ ਆ ਜੀ, ਬਹੁਤ ਜਗ੍ਹਾ ਤੋਂ ਉਹਦੀ ਮਨਜ਼ੂਰੀ ਲੈਣੀ ਪੈਂਦੀ ਆ, ਇਹ ਹੈ ਉਹ ਹੈ, ਪੰਚਾਇਤਾਂ ਬੈਠਣਗੀਆਂ, ਡੀ ਸੀ ਸਾਹਿਬ ਮਨਜ਼ੂਰੀ ਦੇਣਗੇ, ਬੜਾ ਔਖਾ ਕੰਮ ਆ। ਇਸ ਕਰਕੇ ਫਿਰ ਉਹ ਇਹ ਵੀ ਸਾਨੂੰ ਪ੍ਰੋਬਲਮ ਆ ਵੀ ਮਿੱਟੀ ਅਸੀਂ ਲਈਏ ਤਾਂ ਲਈਏ, ਕਿਉਂਕਿ ਰਾਅ ਮਟੀਰੀਅਲ ਸਾਡੇ ਕੋਲ ਤਾਂ ਹੈ ਨਹੀਂ, ਉਹ ਤਾਂ ਲੋਕਾਂ ਤੋਂ ਲੈਣਾ ਆਪਾਂ, ਹੈ ਜੀ।
ਸਾਹਮਣੇ।
ਇਸ ਕਰਕੇ ਇਹ ਵੀ ਪ੍ਰੋਬਲਮ ਸੀਗੀ। ਲੇਬਰਾਂ ਦਾ ਮੁੱਦਾ ਇਹ ਆ ਵੀ ਲੇਬਰ ਨੂੰ ਅਸੀਂ ਪੈਸੇ ਦਿੰਦੇ ਆ ਵੀ ਐਡਵਾਂਸ ਚਲੋ ਥੋੜ੍ਹੇ ਬਾਹਲੇ ਦੇਣੇ ਪੈਂਦੇ ਆ, ਉਹ ਫਿਰ ਸਾਨੂੰ ਉਸ ਨੂੰ ਲੈ ਕੇ ਕੰਪਲੇਂਟ ਕਰ ਦਿੰਦੇ ਨੇ ਹਾਈ ਕੋਰਟ 'ਚ, ਮੰਨ ਲਿਓ ਹਾਈ ਕੋਰਟ ਦੇ ਵਿੱਚ ਜਾਂ ਪੁਲਿਸ ਕੰਪਲੇਂਟ ਜਾਂ ਡੀ ਸਾਹਿਬ ਕੋਲ ਵੀ ਸਾਨੂੰ ਤਾਂ ਜੀ ਬੰਧੂਆ ਬਣਾਇਆ ਹੋਇਆ ਇਹਨਾਂ ਨੇ। ਹਾਲਾਂਕਿ ਭੱਠੇ ਖੁੱਲ੍ਹੀ ਜਗ੍ਹਾ 'ਤੇ ਹੁੰਦੇ ਆ, ਕੋਈ ਉੱਥੇ ਬਾਊਂਡਰੀ ਵਾਲ ਨਹੀਂ, ਕੋਈ ਤਾਰ ਨਹੀਂ ਲੱਗੀ ਹੋਈ, ਕੋਈ ਜਿੰਦਾ ਨਹੀਂ ਲੱਗਿਆ ਹੋਇਆ, ਕੋਈ ਬੰਧੂਆ ਨਹੀਂ ਅਸੀਂ ਬਣਾਇਆ ਹੁੰਦਾ। ਪੁਲਿਸ ਆਉਂਦੀ ਆ, ਤਹਿਸੀਲਦਾਰ ਸਾਹਿਬ ਨਾਲ ਆਉਂਦੇ ਆ, ਉਹਨੂੰ ਚੱਕ ਕੇ ਲੈ ਜਾਂਦੇ। ਸਾਡਾ ਕੰਮ ਵੀ ਬੰਦ ਹੋ ਜਾਂਦਾ ਅਤੇ ਸਾਡੇ ਪੈਸੇ ਵੀ ਜਿਹੜੇ ਦਿੱਤੇ ਉਹ ਵੀ ਗਏ ਅਤੇ ਸਾਡਾ ਉਹ ਸਾਡੇ 'ਤੇ ਉਲਟਾ ਧਮਕੀਆਂ ਹੁੰਦੀਆਂ ਵੀ ਤੁਹਾਡੇ 'ਤੇ ਕੇਸ ਬਣਾਵਾਂਗੇ ਅਸੀਂ, ਤੁਸੀਂ ਸਾਨੂੰ ਬੰਧੂਆ ਬਣਾਇਆ ਹੋਇਆ।
ਜੀ। ਜੀ।
ਇਹ ਗੱਲ ਹੋ ਗਈ। ਤੀਜਾ ਮਸਲਾ ਸਾਡਾ ਇਹ ਆ ਜੀ ਵੀ ਜਿਹੜੀ ਮਿੱਟੀ ਔਰ ਕੋਲੇ ਦੇ ਰੇਟ ਨੇ, ਇਹਦੇ ਕਰਕੇ
ਕੋਲੇ ਕਰ ਲਓ। ਹਾਂ।
ਮਿੱਟੀ ਔਰ ਕੋਲੇ ਦੇ ਰੇਟਾਂ ਵਿੱਚ ਇੰਨਾ ਇਜ਼ਾਫਾ ਹੋ ਗਿਆ ਕਿ ਇੱਟਾਂ ਬਹੁਤ ਮਹਿੰਗੀਆਂ ਪੈਣ ਲੱਗੀਆਂ।
ਜੀ। ਜੀ।
ਉੱਧਰੋਂ ਮੌਸਮ ਦੀ ਮਾਰ, ਲੇਬਰਾਂ ਦੇ ਪੈਸੇ ਆਪਣੇ ਗਏ ਜਾਣ ਦੀ ਮਾਰ, ਅਤੇ ਉਸ ਤੋਂ ਬਾਅਦ ਰੇਟ ਵੀ ਹੈ ਨਹੀਂ ਕੁਛ। ਹੁਣ ਅਸੀਂ ਫਿਰ ਇਹੀ ਫੈਸਲਾ ਲਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਿਸੇ ਵੀ ਕੀਮਤ 'ਤੇ ਭੱਠੇ ਨਹੀਂ ਚਲਾਉਣੇ।
ਜੀ।
ਠੀਕ ਹੈ ਜੀ। ਪਹਿਲਾਂ ਇਹ ਮਸਲੇ ਹੱਲ ਕਰਾਂਗੇ ਗੌਰਮੈਂਟ ਨੂੰ, ਚਾਹੇ ਸੈਂਟਰ ਸਰਕਾਰ ਨੂੰ।
ਕਿੰਨੇ ਸਮੇਂ ਲਈ ਭੱਠੇ ਬੰਦ ਕਰਨ ਦੀ?
ਅਣਮਿੱਥੇ ਸਮੇਂ ਲਈ ਕੋਈ ਇਹ ਨਹੀਂ ਹੈ, ਟਾਈਮਿੰਗ ਕੋਈ ਨਹੀਂ ਹੈ।
ਜੀ।
ਜਦੋਂ ਸਾਡੇ ਮਸਲੇ ਹੱਲ ਹੋ ਜਾਣਗੇ ਅਸੀਂ ਚਲਾਵਾਂਗੇ, ਨਹੀਂ ਇਹ ਕੰਮ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ।
ਜੀ।
ਸਿੱਧੀ ਜਿਹੀ ਗੱਲ।
ਜੀ।
ਕਿਉਂਕਿ ਟੱਕਰਾਂ ਮਾਰ ਕੇ ਜੇ ਕੋਈ ਬਣਿਆ ਹੀ ਨਾ, ਉਹਦਾ ਫਾਇਦਾ ਕੀ ਕੰਮ ਕਰਨ ਦਾ?
ਇਸ ਦੌਰਾਨ ਪ੍ਰੋਡਕਸ਼ਨ ਬੰਦ ਰਹੂਗੀ ਜਾਂ ਜਿਹੜਾ ਵਿੱਚ ਸਮਾਨ ਬਣਿਆ ਹੋਇਆ ਉਹ ਵੀ ਵੇਚਣ?
ਦੇਖੋ, ਜਿਹੜਾ ਵਿੱਚ ਥੋੜ੍ਹਾ ਬਹੁਤਾ ਜਿਹਦੇ ਕੋਈ ਇੱਟਾਂ ਉੱਟਾਂ ਪਈਆਂ ਉਹ ਤਾਂ ਵੇਚੂਗਾ ਹੀ ਅਗਲਾ, ਠੀਕ ਆ ਨਾ।
ਜੀ।
ਬਾਕੀ ਮੋਲਡਿੰਗ ਨਹੀਂ ਅਸੀਂ ਕਰਨੀ, ਨਾ ਅਸੀਂ ਅੱਗ ਦੇਣੀ।
ਜੀ।
ਅਤੇ ਹੁਣ ਕੋਈ ਵੀ ਕੰਮ ਆਪਾਂ ਕਰਦੇ ਹਾਂ ਪ੍ਰੋਫਿਟ ਲਈ ਕਰਦੇ ਹਾਂ ਨਾ, ਜੇ ਸਾਨੂੰ ਕੋਈ ਬਚੂਗਾ ਹੀ ਨਹੀਂ ਉਹਦਾ ਫਾਇਦਾ ਕੀ?
ਜੀ।
ਅਸੀਂ ਰੁਜ਼ਗਾਰ ਵੀ ਦਿੰਦੇ ਹਾਂ, ਦੇਖੋ ਕਿੰਨੇ ਬੰਦੇ ਨੂੰ, ਘੁਮਾਰਾਂ ਨੂੰ, ਬੇਲਦਾਰਾਂ ਨੂੰ, ਨਿਕਾਸੀ ਵਾਲਿਆਂ ਨੂੰ, ਯੂਪੀ ਦੇ ਜਿਹੜੇ ਪ੍ਰਵਾਸੀ ਆਉਂਦੇ ਉਹਨਾਂ ਨੂੰ ਕਿੰਨਿਆਂ ਨੂੰ ਰੁਜ਼ਗਾਰ ਦਿੰਦੇ। ਢਾਬੇ ਚੱਲਦੇ ਆ, ਕੋਈ ਕੋਲਾ ਆਉਂਦਾ, ਹੋਰ ਬਹੁਤ ਕਾਰਪੈਂਟਰ, ਮਿਸਤਰੀ, ਰਾਜ ਮਿਸਤਰੀ, ਸਭ ਨੂੰ ਰੁਜ਼ਗਾਰ ਦਿੰਦੇ ਹਾਂ।
ਤੁਹਾਡੀ ਮੁਲਾਕਾਤ ਹੋਈ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ?
ਤਲੀ ਵਾਲਾ ਸਰਕਾਰ ਦੇ ਨਾਲ ਹੋਈ ਆ, ਇਲੈਕਸ਼ਨ ਕਰਕੇ ਕਹਿੰਦੇ ਸੀ ਵੀ ਇਲੈਕਸ਼ਨ ਤੋਂ ਬਾਅਦ ਤੁਹਾਡਾ ਕੋਈ ਹੱਲ ਕਰਾਂਗੇ, ਅਤੇ ਲੇਕਿਨ ਮਸਲੇ ਤਾਂ ਸੈਂਟਰ ਸਰਕਾਰ ਦੇ ਨੇ ਇਹ, ਇਹ ਪੰਜਾਬ ਸਰਕਾਰ ਦਾ ਤਾਂ ਮਸਲਾ ਹੀ ਹੈ ਨਹੀਂ ਗਾ।
ਜੀ। ਜੀ।
ਉਹ ਤਾਂ ਕਰਨ ਨੂੰ ਤਿਆਰ ਵੀ ਸੀ ਪਿੱਛੇ, ਕਹਿੰਦੇ ਕੋਆਪਰੇਟ ਕਰ ਵੀ ਰਹੇ ਨੇ ਸਰਕਾਰ, ਤਾਂ ਕੋਈ ਐਸੀ ਗੱਲ ਨਹੀਂ ਹੈ।
ਜੀ। ਜੀ।
ਇਹ ਮਸਲਾ ਹੈਗਾ ਸੈਂਟਰ ਸਰਕਾਰ ਦਾ।
ਜੀ।
ਹੁਣ ਪਿੱਛੇ ਬਹੁਤ ਪਹਿਲਾਂ ਦੀ ਗੱਲ ਆ, ਕੈਪਟਨ ਸਾਹਿਬ ਨੂੰ ਉਦੋਂ ਮਿਲੇ ਸੀ ਅਸੀਂ ਇਹਦੇ ਫਲਾਈ ਐਸ਼ ਦੇ ਮੁੱਦੇ 'ਤੇ ਵੀ ਫਲਾਈ ਐਸ਼ ਸਾਡੇ 'ਤੇ ਲਾਗੂ ਕਰ, ਅਤੇ ਉਹ ਫਿਰ ਉਹਦੀ ਸਟੇਅ ਹੋ ਗਈ ਸੀ, ਨਹੀਂ ਤਾਂ ਫਲਾਈ ਐਸ਼ ਸਾਡੇ 'ਤੇ ਲਾਗੂ ਹੋ ਗਈ ਸੀ ਉਸ ਟਾਈਮ।
ਜੀ। ਜੀ। ਜੀ।
ਇਹ ਸਾਨੂੰ ਪਤਾ ਨਹੀਂ ਕਿਉਂ ਵਾਰ-ਵਾਰ ਸਾਡੇ 'ਤੇ ਲਾਗੂ ਕਰ ਦਿੰਦੇ ਨੇ ਚੀਜ਼, ਪ੍ਰੋਬਲਮ ਹੁੰਦੀ ਆ ਗੌਰਮੈਂਟ ਦੀ ਅਤੇ ਲਾਗੂ ਕਰ ਦਿੰਦੇ ਨੇ ਸਾਡੇ 'ਤੇ।
ਅੱਛਾ, ਆਪਣੇ ਮਾਲਿਕ ਸਾਹਿਬ, ਹੇਮਰਾਜ ਜੀ ਬੈਠੇ ਨੇ, ਮੈਨੂੰ ਹੁਣ ਪਤਾ ਜੀ ਵੀ ਬੀਜੇਪੀ ਨਾਲ ਇਹਨਾਂ ਦੀ ਜਿਹੜੀ ਨੋ ਨੋ ਰਾਣੀ ਆ, ਵਿਚਾਰੀ ਬਹੁਤ ਵੱਡੀ ਲੀਡਰ ਹੈ, ਸਾਡੀ ਸਾਰੀ ਧੀ ਆ ਉਹ, ਤੇ ਬਿੱਟੂ ਜੀ ਇਹਨਾਂ ਦੇ ਬਹੁਤ ਨੇੜੇ ਕਲੋਜ਼ ਆ।
ਹਾਂਜੀ ਹਾਂਜੀ ਜੀ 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 ਹਾਂਜੀ ਜੀ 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 ਨਹੀਂ ਕਰਾਂਗੇ ਜੀ, ਕਰਾਂਗੇ, ਲਵਾਂਗੇ ਇਹਨਾਂ ਨੂੰ ਨਾਲ ਲੈ ਕੇ, ਨਾਲ ਲੈ ਕੇ ਡੈਪੂਟੇਸ਼ਨ ਲੈ ਕੇ ਮਿਲਦੇ ਹਾਂ, ਬਿੱਟੂ ਜੀ ਨੂੰ ਮਿਲਦੇ ਹਾਂ,
ਤੁਹਾਡਾ ਮਸਲਾ ਇੱਕ ਮਿੰਟ ਹੱਲ ਕਰਨਗੇ, ਤੁਸੀਂ ਉਹਨਾਂ ਉਹਨੂੰ ਮਿਲੋਗੇ? ਹਾਂਜੀ,
ਜੀ।
ਮਿਲੋਗੇ ਸਰ?
ਕਰਾਂਗੇ ਕਰਾਂਗੇ ਕਰਾਂਗੇ, ਮਿਲਾਂਗੇ ਮਿਲਾਂਗੇ।
ਹਾਂ, ਤੁਸੀਂ।
ਅਤੇ ਇਹ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਜੀ ਅਸੀਂ ਉਸ ਤੋਂ ਬਾਅਦ ਮੌਸਮ ਦੀ ਮਾਰ ਕਰਕੇ ਸਾਡੇ ਜਿਹੜੇ ਇੱਟਾਂ ਸੀ ਬੜੀਆਂ ਹੁਣ ਪਿੱਛੇ ਭਿੱਜ ਗਈਆਂ, ਲੱਖਾਂ ਇੱਟਾਂ ਲੋਕਾਂ ਦੀਆਂ ਵੇਸਟ ਹੋ ਗਈਆਂ।
ਜੀ। ਜੀ।
ਉਹਦੀ ਹੁਣ ਪਥੇਰ ਤਾਂ ਸਾਨੂੰ ਦੇਣੀ ਪਊ ਨਾ, ਲੇਬਰ ਤਾਂ ਦੇਣੀ ਪਊਗੀ।
ਜੀ। ਜੀ।
ਇਸ ਕਰਕੇ ਅਸੀਂ ਹੁਣ ਤੁਹਾਨੂੰ ਤਾਂ ਹੀ ਬੇਨਤੀ, ਪੱਤਰਕਾਰ ਭਰਾ ਆਏ ਹੋ, ਤੁਹਾਡਾ ਧੰਨਵਾਦ ਤੁਹਾਡਾ, ਵੀ ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਕੋਲ ਸੋਚੋ ਵੀ ਅਸੀਂ ਕੋਈ ਇੱਟਾਂ ਦਾ ਉਹਨਾਂ ਸਾਡਾ ਕੋਈ ਇੱਟਾਂ ਦਾ ਰੇਟ ਬੈਂਗਲੁਰੂ ਰੇਟ 'ਤੇ ਅਸੀਂ ਪਹਿਲਾਂ ਹੀ ਘੱਟ 'ਤੇ ਵੇਚ ਰਹੇ ਹਾਂ, ਠੀਕ ਆ ਨਾ।
ਜੀ। ਜੀ।
ਪ੍ਰੋਫਿਟ ਤਾਂ ਹੋਣਾ ਤਾਂ ਹਲੇ ਬਹੁਤ ਟਾਈਮ ਲੱਗੂ ਜੇ ਪ੍ਰੋਫਿਟ ਸਾਨੂੰ ਹੋਊਗਾ, ਲੇਕਿਨ ਉਹਦੇ ਵਾਲੀ ਗੱਲ ਖਰਚੇ ਵੀ ਨਹੀਂ ਪੂਰੇ ਹੋਣੇ।
ਜਿਹੜਾ ਲੋਸ ਹੋ ਰਿਹਾ, ਫਿਰ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ?
ਜ਼ਿੰਮੇਵਾਰ ਤਾਂ ਹੈਗੀ ਆ ਜੀ ਫਿਰ ਸੈਂਟਰ ਸਰਕਾਰ। ਦੇਖੋ ਸਾਨੂੰ ਦੋ ਗੱਲਾਂ ਨੇ, ਜੇ ਪਾਇਲਟ ਲਾਗੂ ਕਰਾਉਣੀ ਆ ਸਾਨੂੰ ਉਹਦਾ ਕੋਈ ਜਿਵੇਂ ਹੋਰ ਉਹਨਾਂ ਨੂੰ ਫੈਕਟਰੀਆਂ ਨੂੰ ਉਹਨਾਂ ਨੇ ਉਹ ਦਿੱਤਾ, ਕੀ ਕਹਿੰਦੇ ਹੁੰਦੇ ਆ, ਸਬਸਿਡੀ ਦਿੱਤੀ ਆ, ਸਾਨੂੰ ਵੀ ਦੇਣ ਫਿਰ, ਸਾਡਾ ਸੇਲ ਟੈਕਸ ਹੀ ਮਾਫ ਕਰ ਦੇਣ ਵੀ ਚਲੋ ਵੀ ਸੇਲ ਟੈਕਸ ਤੁਸੀਂ ਇੰਨੇ ਸਾਲ ਲਈ ਨਹੀਂ ਭਰਨਾ ਜਿੰਨੇ ਚਿਰ ਤੁਸੀਂ ਪਾਇਲਟ ਰੋਕੋਗੇ, ਜਾਂ ਕੁਛ ਨਾ ਕੁਛ ਤਾਂ ਸਾਨੂੰ ਦੇਣ ਨਾ।
ਸਬਸਿਡੀ ਦਿੱਤੀ ਹੈ ਜੀ। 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 ਜੀ।
ਕੋਲੇ 'ਤੇ ਸਾਨੂੰ ਲੈ ਲੈਣ ਸਾਨੂੰ ਸਸਤੇ ਭਾਅ, ਜਿਵੇਂ ਪਹਿਲਾਂ ਗੌਰਮੈਂਟ ਲੈ ਕੇ ਦਿੰਦੀ ਸੀ, ਕੋਲੇ ਲੈ ਕੇ ਦੇ ਦੇਵੇ।
ਜੀ। ਜੀ।
ਤੇ ਮਿੱਟੀ ਤਾਂ ਚਲੋ ਜੱਟਾਂ ਦੀ ਆ, ਜ਼ਿਮੀਂਦਾਰਾਂ ਦੀ, ਉਹ ਤਾਂ ਚਲੋ ਲੈ ਕੇ ਦਿੱਤੀ ਦੇਣੀ ਹੈ।
ਜੀ ਜੀ
ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਅੱਜ ਮੀਟਿੰਗ ਕਰੀ ਸੀ।
ਜੀ।
ਬਹੁਤ ਭੱਠੇ ਵਾਲੇ ਆਏ ਸੀ ਤੇ ਸਭ ਨੇ ਸਹਿਮਤੀ ਦਿੱਤੀ ਆ।
ਜੀ। ਜੀ।
ਅਸੀਂ ਆਉਣ ਵਾਲੇ ਟਾਈਮ 'ਚ ਭੱਠੇ ਨਹੀਂ ਚੱਲਣੇ ਅੱਜ ਦੇ
ਅੱਜ ਦੀ ਤਰੀਕ ਤੋਂ?
ਅੱਜ ਦੀ।
ਠੀਕ ਹੈ।
ਜਿਹੜੇ ਚੱਲ ਰਹੇ ਨੇ ਉਹ ਵੀ ਅਸੀਂ ਬੰਦ ਕਰ ਰਹੇ ਹਾਂ। ਦੋ ਚਾਰ ਦਿਨ 'ਚ ਅਸੀਂ ਕਹਿਤਾ ਸਭ ਨੂੰ ਵੀ ਬੰਦ ਕਰ ਦਿਓ।
ਜੀ।
ਜਿਹੜੀ ਸੈਂਟਰ ਸਰਕਾਰ ਆ।
ਜੇਕਰ ਤੁਹਾਡੀਆਂ ਨਹੀਂ ਮੰਗਾਂ ਨੇ ਜਿਹੜੀਆਂ ਨਾ ਮੰਨੀਆਂ ਗਈਆਂ, ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਹਾਂਜੀ, ਅਗਲਾ ਐਕਸ਼ਨ ਇਹ ਜੀ, ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਨਾਲ ਅਸੀਂ ਲਵਾਂਗੇ ਤੇ ਜਾਵਾਂਗੇ ਅਸੀਂ ਉੱਪਰ ਸੈਂਟਰ 'ਚ, ਬਿੱਟੂ ਜੀ ਹੈਗੇ ਆ ਜਾਂ ਰੇਲਵੇ ਮਿਨਿਸਟਰ ਨੇ ਜਿਹੜੇ ਸਾਡੇ ਆਪਣੇ ਮਾਨਯੋਗ, ਉਹਨਾਂ ਨਾਲ ਲੈ ਕੇ, ਤੇ ਜੇ ਨਹੀਂ ਕੋਈ ਗੱਲ ਬਣੂਗੀ ਫਿਰ ਅਸੀਂ ਬੈਠੇ ਹਾਂ ਅਸੀਂ ਜੀ, ਬੰਦ ਕਰ ਦਾਂਗੇ ਕੰਮ।
ਜੀ।
ਕੋਈ ਰੁਜ਼ਗਾਰ ਆ ਲੋਕਾਂ ਨੂੰ ਐਡਾ, ਹਰੇਕ ਭੱਠੇ ਵਾਲਾ ਪੰਜ ਪੰਜ ਸੌ ਬੰਦੇ ਨੂੰ ਰੁਜ਼ਗਾਰ ਦੇ ਰਿਹਾ, ਘੱਟੋ ਘੱਟ ਪੰਜ ਸੌ ਬੰਦੇ।
ਜੀ। ਜੀ।
ਇੰਪਲੋਇਮੈਂਟ ਗਿਵਿੰਗ ਇੰਡਸਟਰੀ ਹੈ।
ਕਿੰਨੇ ਇੰਪਲਾਇਮੈਂਟ ਖਤਮ ਹੋਊਗੀ, ਬੇਰੁਜ਼ਗਾਰੀ ਵਧੂਗੀ, ਲੋਕ ਗਲਤ ਕੰਮਾਂ ਵੱਲ ਜਾਣਗੇ।
ਜੀ।
ਇਸ ਤਰ੍ਹਾਂ।
ਉਹ ਕਿਉਂਕਿ ਗੱਡੀਆਂ ਚੱਲਦੀਆਂ ਨੇ, ਢਾਬੇ, ਕਾਰਪੈਂਟਰ, ਬਿਜਲੀ ਮਿਸਤਰੀ, ਹੋਰ ਰਾਜ ਮਿਸਤਰੀ, ਲੱਕੜ ਵਾਲੇ, ਕਿੰਨੇ ਬੰਦੇ ਇਸ ਕੰਮ 'ਚ ਲੱਗੇ ਹੋਏ ਨੇ।
ਜੀ।
ਠੀਕ ਆ ਨਾ? ਹੁਣ ਅਸੀਂ ਭੱਠਿਆਂ 'ਤੇ, ਤੁਸੀਂ ਸਾਡੇ ਸਾਰੇ ਭੱਠੇ ਆਪਣੇ ਤਾਂ ਹੈ ਨਹੀਂ, ਸਭ ਕਿਰਾਏ 'ਤੇ ਨੇ।
ਜੀ।
ਜੇ ਬਿਜਲੀ ਵੀ ਅਸੀਂ ਦੇਖੋ ਗੌਰਮੈਂਟ ਨੂੰ ਪੈਸੇ ਦੇ ਰਹੇ ਹਾਂ ਬਿਜਲੀ ਦੇ ਵੀ, ਹੋਰ ਡੀਜ਼ਲ ਵੀ ਗੌਰਮੈਂਟ ਨੂੰ ਉੱਧਰ ਵੀ ਟੈਕਸ ਦੇ ਰਹੇ ਹਾਂ, ਫਿਰ ਬਾਰਾਂ ਪਰਸੈਂਟ ਸਾਡੇ 'ਤੇ ਟੈਕਸ ਲਾਗੂ ਕਰਿਆ ਹੋਇਆ, ਉਹ ਦੇ ਰਹੇ ਹਾਂ ਅਸੀਂ।
ਜੀ।
ਫਿਰ ਸਾਡੇ 'ਤੇ ਇੱਕ ਇੱਕ ਮਹਿਕਮਾ ਨਹੀਂ ਹੈ, ਛੱਤੀ ਮਹਿਕਮੇ ਤੁਹਾਨੂੰ ਗਿਣਾ ਸਕਦੇ ਹਾਂ, ਛੱਤੀ ਮਹਿਕਮੇ ਸਾਡੇ 'ਤੇ ਲਾਏ।
ਜਿਨ੍ਹਾਂ ਕੋਲ ਸਟੋਰ ਕੀਤਾ ਪਿਆ ਮਾਲ ਜ਼ਿਆਦਾ ਪਿਆ, ਇੱਟਾਂ ਦੀ ਗੱਲ ਕਰਦੇ ਹਾਂ ਆਪਾਂ, ਇਸ ਨਾਲ ਕਾਲਾ ਬਜ਼ਾਰੀ ਵੀ ਵੱਧ ਸਕਦੀ ਹੈ, ਜਿਨ੍ਹਾਂ ਕੋਲ ਮਹਿੰਗੀਆਂ ਵੀ ਹੋ ਸਕਦੀਆਂ ਮਹਿੰਗਾਈ।
ਹਾਂਜੀ, ਮਹਿੰਗੀਆਂ ਨਹੀਂ, ਮਹਿੰਗੀਆਂ ਤਾਂ ਤਾਂ ਹੋਣਗੀਆਂ, ਬਣੀ ਤਾਂ ਬਣੀ ਨਹੀਂ ਜੀ।
ਇੱਟਾਂ ਬਣੀ ਇੱਟਾਂ ਇੱਟਾਂ ਬਣੀਆਂ ਹੀ ਨਹੀਂ ਸਰ,
ਮੀਂਹ ਆ ਦੇਖੋ,
ਸਰ ਇੱਕ ਗੱਲ,
ਸਟੋਕ ਨਹੀਂ ਹੈ ਕਿਸੇ ਕੋਲ,
ਆ ਮੌਨਸੂਨ ਆ ਗਈ।
ਸਿਰਫ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਸਸਤੀ ਇੱਟ ਹੈ।
ਇੱਟਾਂ ਹੈ ਹੀ ਨਹੀਂ।
ਜੀ।
ਬਾਕੀ ਕਿਸੇ ਵੀ ਸਟੇਟ ਦੇ ਵਿੱਚ ਅੱਠ ਨੌ ਹਜ਼ਾਰ, ਅੱਠ ਹਜ਼ਾਰ ਤੋਂ ਘੱਟ ਕਿਤੇ ਰੇਟ
ਬਿਹਾਰ ਦੇ ਵਿੱਚ ਦਸ ਹਜ਼ਾਰ ਰੁਪਏ ਦਾ ਮਾੜੀ ਇੱਟ ਆ ਉੱਥੇ,
ਜੇ ਸਟੋਰੇਜ ਦੀ ਗੱਲ ਕਰੀਏ ਤਾਂ ਭੱਠਿਆਂ ਤੇ ਮਾਲ ਹੀ ਨਹੀਂ ਹੈਗਾ।
ਮਾੜੀ।
ਮਾਲ ਹੀ ਨਹੀਂ ਹੈਗਾ।
ਦਸ ਹਜ਼ਾਰ ਦਾ ਭਾਅ ਜੀ ਉੱਥੇ ਬਿਹਾਰ ਦੇ।
ਜੀ। ਜੀ।
ਪ੍ਰੀ ਮੌਨ ਇਹੀ ਦੱਸਿਆ, ਪ੍ਰੀ ਮੌਨਸੂਨ ਕਰਕੇ ਇੱਟਾਂ ਹੀ ਨਹੀਂ ਬਣੀਆਂ,
ਸਾਡੇ ਤੇ ਇੱਥੇ ਛੇ ਹਜ਼ਾਰ ਨੂੰ ਇੱਟ,
ਜੀ।
ਸਟੋਰ ਤਾਂ ਕੀ ਕਰਨੀ ਆ?
ਇੰਨੀ ਵਧੀਆ ਇੱਟਾਂ ਨਾਲੇ ਧੱਕੇ ਖਾਂਦੀ ਫਿਰਦੀ ਹੈ ਜੀ, ਕੋਈ ਲੈਣ ਨੂੰ ਤਿਆਰ ਨਹੀਂ ਹੈ, ਕਿਉਂਕਿ ਬਲੋਕ ਲੱਗਣ ਲੱਗ ਗਏ,
ਜੀ। ਜੀ। ਜੀ।
ਰੇਟ ਜ਼ਰੂਰ ਵੱਧ ਸਕਦਾ ਇੱਟਾਂ ਦਾ।
ਆਹ ਟਾਈਲਾਂ ਲੱਗਣ ਲੱਗ ਗਏ, ਇੰਟਰਲੋਕ ਆਹ ਬਲੋਕ ਆ ਗਏ ਆਪਣੇ, ਉਹ ਉਹਦੇ ਕਰਕੇ ਉਹਦੀ ਸੇਲ ਦੇ ਵਿੱਚ ਵੀ ਫਰਕ ਪੈ ਗਿਆ।
ਜੀ। ਜੀ।